ਕੀ ਹਾਲ ਹੈ ਠੇਕੇਦਾਰਾ?
ਉਹ ਠੀਕ ਹੈ, ਠੀਕ ਹੈ, ਹੋਰ?
ਵਧੀਆ, ਵਧੀਆ।
ਵਧੀਆ, ਵਧੀਆ, ਠੀਕ ਹੈ ਜੀ।
ਅੱਜ ਤਾਂ ਬਾਹਲੇ ਉਲਝੇ ਫਿਰਦੇ ਆ।
ਕਿਵੇਂ?
ਕੋਈ ਕੰਮ ਦਵਾ, ਫੀਸ ਹੀ ਨਹੀਂ ਭਰੀ ਦੀ, ਐਡਮਿਸ਼ਨ ਹੀ ਨਹੀਂ ਹੁੰਦੇ।
ਪੇਪਰ ਹੋ ਗਏ ਯਾਰ ਹੁਣ।
ਕੰਮ ਦਵਾਵਾਂ?
ਹੋਰ, ਅੱਗੇ ਐਡਮਿਸ਼ਨ ਲੈਣਾ ਹੈ।
ਕੰਮ ਦਵਾ ਦਨੇ, ਕੰਮ ਵਾਧੂ ਯਾਰ। ਤੁਸੀਂ ਪਹਿਲਾਂ ਯਾਦ ਕਰ ਲੈਂਦੇ, ਮੈਂ ਅੱਜ ਨੂੰ ਤੁਹਾਨੂੰ ਦਵਾ ਦਿੰਦਾ, ਕਿੰਨਾ ਕੰਮ ਕਰ ਲੈਂਦੇ।
ਇਹਦੇ ਕੋਲੇ ਗੱਲ ਕਰਤੀ, ਮੈਂ ਆਖਿਆ ਸੀ, ਮੈਨੂੰ ਕਹਿੰਦਾ ਕਿ ਮੈਂ ਕਿਹਾ ਚੱਲ ਅਸੀਂ ਚੱਲਦੇ ਆਂ।
ਮੈਂ ਇਹਨੂੰ ਆਖਿਆ, ਮੈਂ ਚੱਲ ਠੇਕੇਦਾਰ ਕੋਲੇ ਤੈਨੂੰ
ਮੇਰੇ ਕੋਲ ਹੈਗਾ ਬੰਦਾ, ਮੈਂ ਜਾ ਕੇ ਆਉਣਾ, ਤੁਸੀਂ ਇੱਥੇ ਖੜੋ, ਚੰਗਾ?
ਜਾ ਆ।
ਮੈਂ ਹੁਣੀ ਆ ਗਿਆ ਜਾ ਕੇ। ਉਹ ਹੋਰ ਬਾਈ?
ਠੀਕ ਹੈ ਬਾਈ।
ਤੇ ਕਣਕ ਨਹੀਂ ਵਢਾਈ?
ਕਣਕ ਦੇ ਬੰਦੇ ਨਹੀਂ ਮਿਲੇ।
ਬੰਦੇ ਤਾਂ ਤੈਨੂੰ ਮੈਂ ਦੇ ਦਿੰਨਾ।
ਅੱਛਾ।
ਤੇ ਕਮਿਸ਼ਨ ਮੇਰਾ ਵੀ ਲੱਗੂਗਾ ਵਿੱਚੋਂ।
ਅੱਛਾ।
ਠੀਕ ਹੈ?
ਹਾਂ।
ਤਾਂ ਕੀ ਰੇਟ ਦੇ ਦੇਂਗਾ ਕਿੱਲੇ ਦਾ?
2 ਕੁਆਂਟਲ ਦੇ ਦੂੰ ਯਾਰ ਕਿੱਲੇ
ਨਾ ਯਾਰ, 2 ਕੁਆਂਟਲ ਤਾਂ ਥੋੜੀ ਆ ਪਤੰਦਰਾ, ਬੱਲੀ ਵੀ ਨਹੀਂ ਰਹਿਣ ਦਿੰਦੇ ਉਹ ਤਾਂ ਥੱਲੇ।
ਅੱਛਾ।
ਹਾਂ।
ਤੇ ਫਿਰ ਐਂ ਕਰ, ਅੱਧ ਤੇ ਵੱਢ ਲਓ ਯਾਰ, ਤੂੜੀ ਤਾਂ ਦੋਨਾਂ ਢੋਣਾ ਪਊਗਾ ਸਾਰਾ।
ਅੱਧ ਤੇ ਵੱਢ ਦੇਣਗੇ।
ਫਿਰ ਠੀਕ ਹੈ, ਇੱਕ ਦਿਨ ਚ ਵੱਢਣੀ ਪਊਗੀ।
ਇੱਕ ਦਿਨ ਚ?
ਹਾਂ।
ਜੇ ਦੂਜਾ ਦਿਨ ਲੱਗ ਗਿਆ ਫਿਰ ਕੁਛ ਨਹੀਂ?
ਨਾ।
ਇੱਕ ਦਿਨ ਚ ਵੱਢ ਦੇਣਗੇ, ਚੱਲ ਤੂੜੀ ਤੰਦ ਵੀ ਉਹ ਢੋ ਦੇਣਗੇ।
ਹਾਂ।
ਤੇ ਮੰਨ ਲਾ ਜੇ ਕਿੱਲਾ ਵੱਢਤਾ ਤਾਂ ਅੱਧਾ ਕਿੱਲੇ ਦੀ ਕਣਕ ਸਾਡੀ ਹੋਊ।
ਹਾਂ, ਹਾਂ।
ਠੀਕ ਹੈ?
ਠੀਕ ਹੈ।
ਜ਼ਬਾਨ ਤੇ ਰਹੀਂ ਭਰਾਵਾ।
ਮੈਂ ਜ਼ਬਾਨ ਤੇ ਹੈ।
ਠੀਕ ਹੈ।
ਤੈਨੂੰ ਕੀ ਲੱਗਦਾ, ਠੇਕੇਦਾਰ ਕਰੇਊ ਗੱਲ?
ਨਾ, ਪੱਕਾ।
ਪੱਕਾ?
ਉਹ ਹੋਰ ਕੀ ਹਾਲ ਆ ਬਾਈ? ਗੱਲ ਹੋ ਗਈ।
ਹੋ ਗਈ ਬਾਈ ਗੱਲ?
ਹਾਂ, ਹੋ ਗਈ, ਕੰਮ ਮਿਲ ਗਿਆ ਆਪਾਂ ਨੂੰ।
ਹਾਂਜੀ।
ਠੀਕ ਹੈ, ਇੱਕ ਦਿਨ ਚ ਕਰਨਾ ਆਪਾਂ।
ਕਰ ਦਿਆਂਗੇ ਬਾਈ।
ਹਾਂ, ਤੇ ਕੰਮ ਆਪਣਾ ਕਿਸਾਨਾਂ ਵਾਲਾ ਹੀ ਕੰਮ ਹੈ।
ਕੀ ਕੰਮ ਹੈ ਬਾਈ?
ਕਿਸਾਨਾਂ ਵਾਲਾ ਹੀ ਕੰਮ ਹੈ।
ਕੀ ਕੰਮ ਹੈ?
ਕਿਸਾਨਾਂ ਇਹੀ ਬਸ ਕਣਕ ਕੁਣਕ ਦਾ ਹੀ ਹੈ।
ਨਹੀਂ, ਕਣਕ
ਕਣਕ ਕੁਣਕ ਦਾ।
ਕਣਕ ਵੀ ਵੱਢਣੀ ਹੈ।